ਗਾਇਜ਼, ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਆ ਆਪਣੇ ਇੱਕ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਹੈਗੇ ਆ, ਚੱਲ ਤੂੰ ਦੱਸ ਦੇ, ਇੰਟਰੋਡਕਸ਼ਨ ਦੱਸ ਦੇ ਅੱਜ ਕਿੱਥੇ ਆ।
ਆਪਾਂ ਹੈਗੇ Langkawi Island ਦੇ ਵਿੱਚ, ਮਲੇਸ਼ੀਆ। ਹੁਣ ਆਪਾਂ ਇੱਥੇ ਨਾ ਇੱਕ ਮਾਰਕੀਟ ਦਿਖੀ ਹੈ ਸਾਨੂੰ। ਅਸੀਂ ਜ਼ਿਆਦਾ ਰਹੇ ਸੀ ਰੈਸਟੋਰੈਂਟ ਖਾਣ ਲਈ, ਪਰ ਰਾਹ 'ਚ ਸਾਨੂੰ ਮਾਰਕੀਟ ਦਿਖੀ ਹੈ ਇੱਕ, ਤਾਂ ਅਸੀਂ ਸੋਚਿਆ ਵੀ why not ਇੱਥੇ ਥੋੜਾ ਜਿਹਾ ਘੁੰਮ ਫਿਰ ਲਈਏ ਜੇ ਕੁਝ ਮਿਲ ਗਿਆ।
ਤੇ ਤੁਹਾਨੂੰ ਅੱਜ ਆਪਾਂ ਵਿਖਾਉਂਦੇ ਆ ਆਪਣੇ ਮਲੇਸ਼ੀਆ ਦੀ Langkawi Island ਦੀ ਸਟਰੀਟ ਮਾਰਕੀਟ ਜਾਂ ਜਿਹੜੀਆਂ ਨਾ, ਉਹ ਵਿਖਾਉਂਦੇ ਆ। ਇੱਕ ਇਹ ਵਿਖਾਵਾਂਗੇ ਤੁਹਾਨੂੰ, ਉਸ ਤੋਂ ਬਾਅਦ ਆਪਾਂ ਤੁਹਾਨੂੰ ਵਿਖਾਵਾਂਗੇ ਇੱਥੋਂ ਦਾ ਸਭ ਤੋਂ ਫੇਮਸ ਬੀਚ, ਤੇ ਰਸਤੇ ਦੇ ਵਿੱਚ ਵੈਸੇ ਇੱਕ ਸਟਰੀਟ ਫੂਡ ਲੱਗਾ ਹੋਇਆ ਵਾ, ਤੇ ਆਪਾਂ ਤੁਹਾਨੂੰ ਇਹ ਵੀ ਵਿਖਾਉਂਦੇ ਆ ਤੇ ਇੱਥੇ ਕੀ ਕੁਝ ਖਾਣ ਨੂੰ ਮਿਲਦਾ, ਤੇ ਆਪਾਂ ਵੀ ਟਰਾਈ ਕਰਾਂਗੇ, ਕੁਝ ਖਾਣ ਦੀ ਕੋਸ਼ਿਸ਼ ਕਰਾਂਗੇ ਜੇ ਆਪਾਂ ਨੂੰ ਵਧੀਆ ਕੁਝ ਲੱਗਾ, ਤੇ ਬਾਕੀ ਤੁਹਾਨੂੰ ਵਿਖਾ ਦਿੰਨੇ ਆ। ਚੱਲ ਨਵਦੀਪ।
ਪਾਣੀ ਮੈਂ ਹੱਥ 'ਚ ਫੜਾ ਫਿਰ?
ਨਹੀਂ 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 ਨਹੀਂ, ਰੱਖਦੇ ਰੱਖਦੇ, ਐਵੇਂ ਚੱਕੀ ਫਰੇਂਗੀ, ਲੋੜ ਹੀ। ਆ ਗਾਇਸ, ਆ ਦੇਖੋ, ਇਹ ਨਾ ਇਸ ਵਕਤ ਟਾਈਮ ਹੋ ਗਿਆ ਵਾ ਰਾਤ ਦੇ ਸਾਢੇ ਅੱਠ ਵੱਜ ਗਏ ਹੋਏ ਆ, ਤੇ ਮਾਰਕੀਟ ਇਦਾਂ ਨਾ ਇੱਕ ਲੱਗੀ ਹੋਈ ਆ, ਜਿਵੇਂ ਸਟਾਲਾਂ ਨਹੀਂ ਲੱਗੀਆਂ ਹੁੰਦੀਆਂ ਆਪਣੇ ਆਪਣੇ ਮੇਲਿਆਂ ਤੇ ਲੱਗੀਆਂ ਹੁੰਦੀਆਂ, ਉਦਾਂ ਸਟਾਲਾਂ ਲੱਗੀਆਂ ਹੋਈਆਂ ਵਾ। ਤੇ ਇੱਥੇ ਕਾਫੀ ਵਿਖ ਰਹੇ ਆ ਫੋਰਨਰ, ਗੋਰੇ ਗੋਰੇ ਵੀ ਵਿਖਦੇ ਪਏ ਆ। ਤੇ ਆਪਾਂ ਚੱਲਦੇ ਅੰਦਰ ਤੇ ਆਪਾਂ ਵੀ ਵੇਖਦੇ ਆ ਕੀ ਕੀ ਹੈਗਾ ਖਾਣ ਪੀਣ ਨੂੰ ਇੱਥੇ। ਆ ਰਹੀਆਂ ਡਰਿੰਕਸ ਇਧਰਲੀ ਸਾਈਡ, ਚਾਕਲੇਟ, ਮੈਂਗੋ। ਅੱਛਾ, ਡਰਿੰਕਸ ਵੀ ਇੱਧਰ ਆ ਗਈਆਂ।
ਆਈਸਡ ਕਾਫੀ ਹੈ ਮੈਨੂੰ ਲੱਗਦਾ।
ਆਹ ਮੈਂਗੋ ਲੱਗਦਾ ਆ, ਉਹ ਪਤਾ ਨਹੀਂ ਕੀ ਆ, ਆਹ ਚਾਕਲੇਟ ਲੱਗਦਾ।
ਆਈਸਡ ਕਾਫੀ ਹੈ।
ਇੱਧਰ ਵੀ ਆ ਅਸਾਮ ਬੋਲ, ਰੀਬਾ, ਬਲੂ ਲੈਮਨ, ਔਰੇਨ।
ਅੱਛਾ, ਲਿਖਿਆ ਹੋਇਆ ਉੱਪਰ ਨਾਮ।
ਹਾਂ, ਦੇਖਣਾ ਪੈਣਾ ਆਪਾਂ ਨੂੰ ਕੀ ਕੀ ਹੈਗਾ। ਅੱਛਾ, ਆਹ ਵਾ ਇਹ ਚਿਕਨ ਵਗੈਰਾ ਇੱਥੇ। ਇੱਧਰ ਕੀ ਆ? ਆਹ ਪਤਾ ਨਹੀਂ ਕੀ ਆ। ਅੱਛਾ, ਮੈਂਗੋ ਆ, ਮੈਂਗੋ। ਓ ਸੌਰੀ। ਅੱਛਾ, ਵੀ ਕੋਈ ਹੈਗਾ ਕੁਛ ਖਾਣ ਨੂੰ।
ਅੱਛਾ, ਕਹਿੰਦੇ ਆਪਣੇ ਆਪ ਤੁਸੀਂ ਪਾ ਲਓ ਜਿਹੜਾ ਕੁਝ ਪਾਉਣਾ ਹੈ।
ਹਾਂ, ਉਹ ਮੈਂਗੋ ਕੱਟ ਕੇ ਦਿੰਦੀ ਵੀ ਵੇਖ।
ਆਹ ਨਹੀਂ ਵਧੀਆ।
ਮੇਰਾ ਤਾਂ ਮੈਂਗੋ ਖਾਣ ਨੂੰ ਜੀ ਕਰਦਾ।
ਉਹ ਬਸ ਸਬੂਤਾ ਲੈ ਲਾਂਗੇ, ਆਪਦੇ ਆਪਦੇ ਹੱਥਾਂ ਨਾਲ ਕੱਟ ਕੇ ਖਾ ਲਾਂਗੇ।
ਆ ਇੱਧਰ ਕੀ ਆ?
ਆ ਆ ਉਹ ਨਹੀਂ ਨਾ ਇਹ।
ਆ ਨਾਚੋ ਆ, ਨਾਚੋ ਬਣਾ ਕੇ ਦਿੰਦੀ ਹੋਊਗੀ, ਨਾਚੋ ਬਣਾਉਂਦੀ। ਮਾਈਲੋ, ਔਰੇਨ, ਗ੍ਰੀਨ ਟੀ, ਕਿਰਪਾ, ਬਲੂ ਲੈਮਨ, ਸੈਤਬੈਰੀ। ਅੱਛਾ, ਪਤਾ ਨਹੀਂ ਕੀ ਆ। ਆ ਇੱਧਰ
ਉਹ ਮੈਨੂੰ ਲੱਗਦਾ ਮੈਂਗੋ ਸ਼ੇਕ ਹੈ।
ਨਾ, ਹਾਂ, ਇਹ ਮੈਂਗੋ ਸ਼ੇਕ ਲੱਗਦਾ। ਆਹ ਮੈਂਗੋ ਸ਼ੇਕ ਲਿਖਿਆ ਵੇ, ਆਹ ਵੇ ਲਿਖਿਆ ਆਰ ਐਮ ਫਾਈਵ।
Not mango shake ਹਨਾ? ਹਾਂ, ਮੈਂਗੋ ਸ਼ੇਕ ਲੈਂਦੇ ਆ ਇੱਕ। ਕਰੀਏ ਆਰਡਰ?
ਬਾਅਦ ਚ ਲੈ ਲਈ ਪੀ ਕੇ ਖਾ ਕੇ।
ਓਕੇ।
ਦੇਖ ਲਾ।
ਆ ਮੈਂਗੋ ਸ਼ੇਕ ਹੈ ਨਾ?
ਹਾਂ, ਦੁੱਧ ਦਾ ਹੀ ਆ ਵੇ, ਬਣਾਉਂਦੀ ਵੀ ਮੈਂਗੋ ਸ਼ੇਕ। ਉਹਨੂੰ ਕਹਿ ਦੀ ਮਿਲਕ ਵਾਲਾ
ਜੂਸ ਅਲੱਗ ਹੈ, ਮੈਂਗੋ ਜੂਸ ਨਹੀਂ ਲੈਣਾ, ਸ਼ੇਕ ਲੈਣਾ ਹੈ।
ਮੈਂਗੋ ਸ਼ੇਕ ਲੈਣਾ। ਹਾਂ, ਆਵੇ ਗਾਇਸ, ਇੱਥੇ ਜਿਹੜਾ ਫੂਡ ਲੱਗਣਾ ਇਹ ਸਸਤਾ ਨਾਰਮਲ ਨਾਲੋਂ।
ਇੱਕ ਤਾਂ ਉਹ ਲੈ ਲੂੰਗੀ ਮੈਂ।
ਮੈਂਗੋ ਸ਼ੇਕ ਹੁਣ ਇੱਥੇ ਪੰਜ ਰਿੰਗੜ ਦਾ ਦਿੰਦੀ ਪਈ ਆ। ਪੰਜ ਰਿੰਗੜ is very less, normally ਦਸ ਰਿੰਗੜ ਤੋਂ ਘੱਟ ਨਹੀਂ ਮਿਲਦਾ ਬਾਜ਼ਾਰ ਦੇ ਵਿੱਚ।
ਆ ਵੀ ਉਹੀ ਹੈ।
ਆ ਵੀ ਕੁਛ ਹੈਗਾ ਇੱਥੇ।
ਉਹ ਉਹ ਨਾਮ ਲਿਖਿਆ ਹੋਇਆ।
ਹਾਂ, ਦੇਖ ਲਾ। How much is for this?
One pack six, two pack ten.
Just give me one pack. ਬਾਈ, ਮੂੰਗਫਲੀ ਖਾ ਰਹੇ ਆਪਾਂ,
ਉਹਨਾਂ ਨੇ ਨਾਮ ਅਲੱਗ ਲਿਖੇ। ਅੱਛਾ, ਲੈ ਵੀ ਲਿਆ। ਮੈਂ ਜੇ ਮੈਂ ਜੇ ਵੇਖ ਹੀ ਰਹੀ ਹਾਂ।
ਮੂੰਗਫਲੀ ਆ। One sec, thank you brother. ਮੂੰਗਫਲੀ ਲਿੱਤੀ ਆ,
ਕਿਵੇਂ ਦੀ ਹੈ?
ਗਿੱਲੀ ਆ।
ਗਿੱਲੀ ਥੋੜਾ ਖਾਈ ਹੁੰਦੀ ਹੈ।
ਇਹ ਇਹ ਉਹ ਆ ਬਾਲੀ ਹੋਈ ਆ।
ਅੱਛਾ,
ਠੀਕ ਆ,
ਚੱਲ।
ਮੂੰਗਫਲੀ ਆ ਗਾਇਜ਼, ਪਰ ਗਿੱਲੀ ਅੰਦਰੋਂ, ਮਤਲਬ ਬੋਇਲ ਕੀਤੀ ਆ ਪਾਣੀ ਦੇ ਵਿੱਚ, ਪਤਾ ਨਹੀਂ ਕਾਹਦੇ ਚ। ਠੀਕ ਆ, ਇੱਕ ਪੈਕਟ ਲਿੱਤਾ ਛੇ ਰਿੰਗੜ ਦਾ, ਬਾਏ ਖਾਵਾਂਗੇ। ਹਾਏ, Lamb lamb grilled, chocolate, Milo, lemon.
ਆ ਪੋਟੈਟੋ ਚਿਪਸ ਹੁੰਦੀਆਂ, potato chips.
Is potato vegetarian?
ਯਾ ਯਾ potato
No egg, nothing, yeah. <laughs> Can we have one? ਆ ਹੈਗੇ potato chips. Huh? Sauce, yeah, little, little, not much. Yeah, that's fine.
Okay.
Yeah, this one. Bas.
Wow. Okay.
Thank you.
Okay.
Three ringgit, yeah? Guys, ਇਹ ਹੈਗੇ potato vegetarian. ਇਹ ਖਾ ਕੇ ਵੇਖਦੇ ਹਾਂ। We gonna eat.
Okay, okay.
Yeah, thank you.
ਕਿੱਧਰੋਂ ਖਾਣਾ ਹੈ? ਕਿੱਧਰੋਂ ਖਾਣਾ?
ਇਧਰੋਂ ਮਰਜ਼ੀ ਖਾ ਲਾ, ਖਾ ਕੇ ਵੇਖ। ਆਲੂ ਆ, ਗਰਮ ਗਰਮ ਆ, ਆਲੂ ਆ ਫਰਾਈ, ਉਹ ਹੁੰਦੇ ਜਿਹੜੇ ਚਿਪਸ। ਹਾਈ, ਸਹੀ ਆ, ਸਹੀ ਹੈ ਨਾ?
ਬਾਈ ਵਧੀਆ ਸੀਗਾ, ਤਿੰਨ ਰਿੰਗਟ ਦਾ ਸੀਗਾ, ਹੈ ਵੀ ਸਸਤਾ ਜਿਹਾ ਸੀਗਾ, ਆਲੂ ਦੇ ਬਣੇ ਸੀਗੇ ਉਹ ਹਨਾ, ਤੇ ਵਧੀਆ ਫਰਾਈ ਕੀਤਾ ਹੋਇਆ ਸੀਗਾ। ਤੇ ਆਪਾਂ ਹੁਣ ਹੋਰ ਕੋਈ ਚੀਜ਼ ਟਰਾਈ ਕਰਦੇ ਆ, ਤੇ ਆ ਬਾਹਰ ਵਿਖਾ ਦਿੰਦਾ ਤੁਹਾਨੂੰ ਹੋਰ ਕੋਈ ਚੀਜ਼। ਆ ਕੀ ਬਣਾ ਰਹੇ ਆ? ਇਹ ਨੂਡਲ ਬਣਾ ਰਹੇ ਆ, ਇਹ ਨੂਡਲ ਬਣਾ ਕੇ ਦੇਣਗੇ ਇੱਥੇ। ਇਹ ਕੀ ਆ?
Andiamo al ristorante.
Noodles. ਆ ਗਾਇਸ, ਨਿਊਡਲ ਬਣਾਉਂਦੀ ਪਈ ਹੈ ਬੀਬੀ, ਚੰਗੀ ਭੀੜ ਪਾਈ ਹੋਈ ਆ। ਇੱਧਰ ਰਾਈਸ ਆ ਦੇ।
ਅੱਛਾ, ਫਰਾਈਡ ਐਗ ਇੱਕ ਡਾਲਰ। ਉਹ ਨੂਡਲਸ ਨੇ ਉਹ ਵਾਲੇ,
ਹਾਂ ਹਾਂ, ਆ ਜਾ ਅੱਗੇ।
ਉਹ ਤਾਂ ਵੈਜੀਟੇਰੀਅਨ ਨੂਡਲਸ ਨੇ।
ਦੋ ਪਤਾ ਨਹੀਂ ਕੀ ਆ, ਡੋਸਾ ਜਾਂ ਕੋਈ ਆ, ਚਿਕਨ ਆਹਾ
ਆਹ ਕੀ ਬਣਾ ਰਿਹਾ ਹੈ? ਮੈਗੀ ਨਾਲ ਹੈ ਕੁਝ ਮਿਲਦਾ ਜੁਲਦਾ।
ਸੂਪ ਆ, ਚਿਕਨ ਆ, ਪਤਾ ਨਹੀਂ ਕੀ ਆ ਬਾਈ, ਪਤਾ ਨਹੀਂ ਕੀ ਵੇਖਾ ਕੀ ਆ, ਚਾਕਲੇਟ ਚੀਜ਼ ਯਾਸਾ, ਪਤਾ ਨਹੀਂ ਕੀ ਆ। ਇੱਕ ਗਾਈਜ਼ ਆ ਲਿੱਤਾ ਆਪਾਂ, ਰੋਲ ਜੇ ਆ, ਆ ਦੇਖੋ ਰੋਲ, ਤਿੰਨ ਰਿੰਗੜ ਦੇ ਦੋ ਆ ਚਾਕਲੇਟ ਵਾਲੇ। ਇਹ ਆ ਚਾਰ ਵੀ ਲੈ ਸਕਦੇ ਸੀਗੇ, ਜਿੰਨੇ ਮਰਜ਼ੀ ਲੈ ਲਓ ਆਪਦੇ ਹਿਸਾਬ ਨਾਲ। ਇਹ ਦੋ ਲਿੱਤੇ ਆ, ਖਾ ਕੇ ਦੇਖ ਹੁਣ ਹੈ ਕੀ ਆ।
ਨਾਈਸ,
ਉਹ ਲੱਗਦਾ ਆਪਣਾ ਵਿੱਚ ਕੀ ਪਾਇਆ ਵਾ, ਵਿੱਚ ਕੀ ਇਹਦੇ ਖਾਲੀ ਆ ਵਿੱਚੋਂ ਹੈਗਾ ਕੁਛ ਨਾ?
ਹਾਂ, ਟੇਸਟੀ ਹੈ।
ਠੀਕ ਆ, ਜੇ ਦੋ ਨਹੀਂ ਖਾਦੇ ਤੇ ਪੈਕ ਕਰਾ ਲਈ, ਲਿਫਾਫੇ 'ਚ ਪਾ ਲਈ, ਉਹੋ ਜਿਹਾ।
ਇਹ ਜਿਵੇਂ ਆਪਾਂ ਪੈਨਕੇਕ ਨਹੀਂ ਬਣਾਉਂਦੇ ਹੁੰਦੇ ਹੈਗੇ ਉਹ।
ਲੈ ਗਾਇਸ, ਮੇਰੇ ਵਾਸਤੇ ਤਾਂ ਕੁਛ ਲੱਭ ਨਹੀਂ ਰਿਹਾ ਫਿਲਹਾਲ।
ਓਏ ਯੋ
ਜੇ ਕੁਛ ਲੱਭ ਜੇ ਤਾਂ ਚੰਗੀ ਗੱਲ ਆ, ਜੇ ਨਾ ਲੱਭਿਆ ਤਾਂ ਵੀ ਕੋਈ ਚੱਕਰ ਨਹੀਂਗਾ, ਫਿਰ ਆਪਾਂ ਕਿਤੋਂ ਹੋਰ ਖਾ ਲਾਂਗੇ।
ਯੋ
ਮੈਂ ਹੈਗਾ ਵੈਜੀਟੇਰੀਅਨ, ਇਸ ਕਰਕੇ ਨਾ ਤਾਂ ਮੈਂ ਐਗ ਖਾਂਦਾ ਨਾ ਚਿਕਨ, ਤੇ ਮੋਸਟਲੀ ਸਾਰੀਆਂ ਆਈਟਮਾਂ ਦੇ ਵਿੱਚ ਉਹ ਕਹਿੰਦੇ ਐਗ ਤਾਂ ਹੈਗਾ ਹੀ ਹੈਗਾ ਵਾ। ਇਹਦਾ ਮਤਲਬ ਮੇਰੇ ਖਾਣ ਵਾਲਾ ਕੁਛ ਨਹੀਂ ਹੈਗਾ ਇੱਥੇ। ਆਹ ਕੀ ਆ? ਆਹ ਕੀ ਹੈ? ਮੈਂਗੋ ਦੇ ਨਾਲ ਰਾਈਸ ਆ। ਇੱਕ ਇੱਕ ਚੀਜ਼ ਮਿਲ ਗਈ ਆ, ਤੁਹਾਨੂੰ ਦਿਖਾ ਦਿੰਦਾ ਮੈਂ, ਮਤਲਬ ਕਿ ਡਿਫਰੈਂਟ ਜੀ ਚੀਜ਼ ਹੀ ਆ, ਪਤਾ ਨਹੀਂ ਕੀ ਆ। ਇਹਦਾ ਦੇਖੋ, ਮੈਂਗੋ ਆ, ਰਾਈਸ ਆ, ਤੇ ਨਾਲ ਹੈਗੀ ਹੈ ਕੋਕੋਨਟ ਦੀ ਚਟਨੀ, ਚਟਨੀ ਆ ਕੋਕੋਨਟ ਦੀ, ਠੀਕ ਆ, ਨਾਲ ਰਾਈਸ ਤੇ ਮੈਂਗੋ। ਤੇ ਇਹ ਆਇਆ ਆਪਣਾ ਦਸ ਰਿੰਗੜ ਦਾ। ਚਲ ਇਹ ਟਰਾਈ ਕਰਕੇ ਵੇਖ ਲੈਂਦੇ ਆਪਾਂ। ਆ ਗਾਇਸ, ਜਿਹੜਾ ਆ ਨਾ ਰਾਈਸ ਤੇ ਨਾਲ ਚਟਨੀ ਕੋਕੋਨਟ ਦੀ, ਇਹ ਏਡਾ ਵਧੀਆ ਨਹੀਂਗਾ, ਮਤਲਬ ਐਂ ਲੱਗਦਾ ਵਾ ਫੋਕੇ ਚਾਵਲ ਆ, ਤੇ ਫੋਕੇ ਚਾਵਲਾਂ ਦੇ ਉੱਤੇ ਨਾ ਇੱਕ ਹਲਕੀ ਜਿਹੀ ਚਟਨੀ ਪਾਈ ਆ, ਪਰ ਉਹਦੇ ਨਾਲ ਟੇਸਟ ਨਹੀਂ ਹੁੰਦਾ, ਵਾ ਫੋਕਾ ਜਿਹਾ ਹੀ ਲੱਗਦਾ ਵਾ ਫੋਕੇ ਚਾਵਲ। ਬਾਕੀ ਮੈਂ ਤਾਂ ਮੈਂਗੋ ਇਕੱਲਾ ਖਾਧਾ ਵਾ, ਮੈਂਗੋ ਦਾ ਸਹੀ ਆ, ਮੈਂਗੋ ਦਾ ਵਧੀਆ। ਜਿਹੜਾ ਆਹ ਅੱਧੇ ਕੁ ਖਾ ਲਏ ਆ, ਠੀਕ ਸੀਗੇ, ਪਰ ਫੋਕਾ ਜਿਹਾ ਵਾ, ਮਤਲਬ ਏਡਾ ਵਧੀਆ ਨਹੀਂ ਸੀਗਾ, ਮਜ਼ਾ ਜਿਹਾ ਨਹੀਂ ਆਇਆ ਖਾ ਕੇ।
ਮੈਂ ਜਿੰਨਾ ਵੀ ਫੂਡ ਟਰਾਈ ਕੀਤਾ ਹੈ,
ਵਧੀਆ ਸੀਗਾ। ਬਸ ਆਪਾਂ ਹੁਣ ਇਧਰੋਂ ਨਿਕਲਦੇ ਹਾਂ ਇੱਕ ਵਾਰੀ, ਬਸ ਇੱਕ ਆਪਾਂ ਸ਼ੇਕ ਲੈਣਾ ਵਾ, ਉੱਥੇ ਸ਼ੇਕ ਸੀਗੇ ਠੰਡਾ ਠੰਡਾ, ਕੋਈ ਸ਼ੇਕ ਲਈਏ, ਗਰਮੀ ਬਹੁਤ ਜ਼ਿਆਦਾ ਆ। ਫਿਰ ਆਪਾਂ ਚੱਲਦੇ ਆ ਸਿੱਧਾ ਬੀਚ ਵਾਲੀ ਸਾਈਡ, ਤੁਹਾਨੂੰ ਫਿਰ ਉਹ ਮਾਰਕੀਟ ਵਿਖਾਉਂਦੇ ਆ। ਇਹ ਆਪਣੀ ਇੱਧਰਲੀ ਮਾਰਕੀਟ ਜਿਹੜੀ ਆ ਤੁਹਾਨੂੰ ਦਿਖਾਤੀ ਆ ਲੋਕਲ ਜੀ, ਹਨਾ। ਆ ਬਸ ਇਦਾਂ ਮਾਰਕੀਟ ਲੱਗੀ ਹੋਈ ਆ, ਰਾਹ ਦੇ ਵਿੱਚ ਲੋਕੀ ਆਈ ਜਾਂਦੇ ਆ। ਇਹ ਬਸ ਘੰਟਾ ਦੋ ਘੰਟੇ ਚੱਲਦੀ ਹੋਊਗੀ ਸ਼ਾਮ ਨੂੰ, ਬਸ ਇਹਨੇ ਇਹ ਤੋਂ ਬਾਅਦ ਬੰਦ ਹੋ ਜਾਣਾ। ਆਪਾਂ ਗਾਈਜ਼ ਲਿੱਤਾ ਵਾ ਮਾਈਲੋ, ਮਾਈਲੋ ਡਰਿੰਕ ਆ, ਆ ਟਰਾਈ ਕਰਦੇ ਕਿੱਦਾਂ ਦੀ ਆ। ਸਵਾਦ ਹੂੰ ਸਵਾਦ ਆ। ਚਾਕਲੇਟ ਦੁੱਧ, ਮਤਲਬ ਦੁੱਧ ਤਾਂ ਪਾਇਆ ਕਾਹਦਾ ਹੋਣਾ ਇਹਦੇ 'ਚ, ਪਰ ਚਾਕਲੇਟ ਦਾ ਸਵਾਦ ਆਉਂਦਾ ਪਿਆ ਤੇ ਦੁੱਧ ਦਾ ਹਲਕਾ ਜਿਹਾ ਠੰਡਾ ਠੰਡਾ। ਗਾਈਜ਼ ਹੁਣ ਆਪਾਂ ਲਿੱਤਾ ਮੈਂਗੋ ਸ਼ੇਕ, ਇਹ ਆਇਆ ਪੰਜ ਰਿੰਗਟ ਦਾ, ਪਰ ਵੈਸੇ ਦੁੱਧ ਵੀ ਪਾਇਆ ਵਾ, ਪਰ ਇਹ ਨਾ ਜ਼ਿਆਦਾ ਬਰਫੀਲਾ ਜ਼ਿਆਦਾ ਆ, ਮਤਲਬ ਬਰਫ਼ ਮਹਿਸੂਸ ਹੁੰਦੀ ਪਈ ਆ।
ਬਹੁਤ ਠੰਡਾ,
ਉਹਦਾ ਠੀਕ ਆ ਪਰ ਬਰਫ਼ ਵਾਲਾ ਵਾ, ਮਤਲਬ ਕਿ ਬਹੁਤ ਠੰਡਾ, ਬਹੁਤ ਜ਼ਿਆਦਾ ਠੰਡਾ।
ਐ ਬਰਫ਼ ਜਾ ਰਹੀ ਹੈ ਨਾ ਅੰਦਰ,
ਹੂੰ ਜਿਵੇਂ ਬਰਫ਼ ਤੋੜੀ ਨਹੀਂ ਨਾ, ਬਰਫ਼ ਰਗੜ ਕੇ ਪਾਈ ਹੁੰਦੀ ਉਦਾਂ ਦੀ ਆ, ਮਤਲਬ ਦੁੱਧ ਦੇ ਵਿੱਚ ਨਹੀਂ ਪਾਇਆ, ਅੱਧਾ ਵਿੱਚ ਬਰਫ਼ ਆ, ਅੱਧਾ ਪਾਣੀ ਆ, ਅੱਧਾ ਮੈਂਗੋ ਤੇ ਅੱਧਾ ਦੁੱਧ, ਮਤਲਬ ਇਦਾਂ ਕਰਕੇ ਬਣਾਇਆ ਵਾ।
ਮੇਰੇ ਨੱਕ ਤੱਕ ਬਰਫ਼ ਪਹੁੰਚ ਗਈ।
ਤੇ ਹੁਣ ਆਪਾਂ ਇੱਧਰੋਂ ਇੱਕ ਵਾਰੀ ਨਿਕਲਦੇ ਆ, ਇੱਥੋਂ ਆਪਣਾ ਥੋੜਾ ਬਹੁਤਾ ਹੋ ਗਿਆ ਵਾ, ਹੁਣ ਆਪਾਂ ਚੱਲਦੇ ਅੱਗੇ ਉਹ ਬੀਚ ਵਾਲੀ ਸਾਈਡ, ਉਧਰ ਦੀ ਮਾਰਕੀਟ ਤੁਹਾਨੂੰ ਦਿਖਾਉਂਦੇ ਆ। ਉਹ ਉਹ ਵੀ ਬਹੁਤ ਸੋਹਣੀ ਮਾਰਕੀਟ ਆ। ਇਹਦਾ ਜਸਟ ਇੱਕ ਫੂਡ ਮਾਰਕੀਟ ਲੱਗੀ ਹੋਈ ਸੀਗੀ, ਜਿਹੜੀ ਮੇਨ ਮਾਰਕੀਟ ਆ ਉਹ ਉਧਰ ਆ ਸਨੈਂਗ ਬੀਚ। ਹੁਣ ਆਪਾਂ ਉਧਰ ਚੱਲਦੇ ਆ, ਠੀਕ ਆ। ਤੇ ਆਪਣੀ ਆ ਸਕੂਟੀ ਕੋਲੇ ਖੜੀ ਹੋਈ ਆ, ਆਪਾਂ ਇੱਥੋਂ ਨਿਕਲਦੇ ਆ। ਸਕੂਟੀ ਸਕਾਟੀ ਇੱਥੇ ਐ ਸੇਫ ਆ, ਕੋਈ ਪ੍ਰੋਬਲਮ ਨਹੀਂ ਹੁੰਦੀ, ਹੈਲਮਟ ਹੁਲਮਟ ਜਿੱਥੇ ਮਰਜ਼ੀ ਰੱਖ ਜਾਓ, ਕੋਈ ਨਹੀਂ ਚੱਕਦਾ ਚੁੱਕਦਾ। ਆਪਾਂ ਨੂੰ ਸੱਤ ਅੱਠ ਦਿਨ ਹੋ ਗਏ ਮਲੇਸ਼ੀਆ ਦੇ ਵਿੱਚ, ਹਾਲੇ ਤੱਕ ਕੋਈ ਇਹੋ ਜਿਹੀ ਇਸ਼ੂ ਨਹੀਂ ਆਇਆ, ਠੀਕ ਆ। ਆਪਾਂ ਇਹਨੂੰ ਕੱਢਦੇ ਹਾਂ ਹੁਣ ਸਕੂਟੀ ਨੂੰ ਤੇ ਨਿਕਲਦੇ ਇੱਧਰੋਂ।